ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ੍ਰੀ ਰਾਗ ਮਹੱਲਾ ਤੀਜਾ ਸ਼ਬਦ ਉਚਾਰਨ ਕਰਦੇ ਹਨ। ਬਹੁ ਭੇਖ ਕਰ ਭਰਮਾਈਐ। ਕਹਿੰਦੇ ਬਹੁਤ ਭੇਖ ਕਰਦਾ ਭਰਮਾਂ ਦੇ ਵਿੱਚ। ਬਹੁ ਭੇਖ ਕਰ ਭਰਮਾਈਐ ਮਨ ਹਿਰਦੇ ਕਪਟ ਕਮਾਏ। ਸਤਸੰਗੀ ਪਾਤਸ਼ਾਹ ਨੇ ਕੀ ਬਚਨ ਕੀਤਾ ਕਿ ਭੇਖ ਕਰਨ ਦੇ ਨਾਲ ਮਨ ਦੇ 'ਚ ਕਪਟ ਹੈ। ਕਿਉਂ? ਉੱਪਰ ਤੋਂ ਹੋਰ ਤਰ੍ਹਾਂ ਦਾ ਬਣਿਆ, ਵਿੱਚੋਂ ਹੋਰ ਤਰ੍ਹਾਂ ਦਾ, ਉਸ ਨੂੰ ਕਪਟ ਕਹਿੰਦੇ ਹਨ। ਉੱਤੋਂ ਕੁਛ ਰੂਪ ਹੋਰ ਦਿਖਾਉਣਾ, ਵਿੱਚ ਮਨ ਦੇ ਹੋਰ ਹੋਣਾ। ਭੇਖ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ ਕਿ ਭੇਖ ਦਿਖਾਉਣਾ ਇੱਕ ਮਹਾਪਾਪ ਹੈ। ਉੱਪਰ ਤੋਂ ਬਾਣਾ ਕੁਛ ਹੋਰ ਪਾ ਲੈਣਾ, ਮਨ ਦੇ 'ਚ ਕੁਛ ਹੋਰ ਚੱਲਣਾ। ਬਹੁ ਭੇਖ ਕਰ ਭਰਮਾਈਐ ਮਨ ਹਿਰਦੇ ਕਪਟ। ਕਹਿੰਦੇ ਤੇਰੇ ਮਨ ਦੇ 'ਚ ਇਹ ਕਪਟ ਹੈ ਕਮਾਏ। ਕਹਿੰਦੇ ਤੂੰ ਇਹ ਕਮਾਈ ਕਰਦਾ। ਕਿਹੜੀ ਕਮਾਈ ਕਰਦਾ? ਲੋਕਾਂ ਨੂੰ ਭੁਲੇਖੇ ਵਿੱਚ ਪਾਉਣੇ ਵਾਲੀ ਹੈ। ਕੁਛ ਹੋਰ, ਦੱਸਦਾ ਕੁਛ ਹੋਰ ਹੈ। ਬਹੁ ਭੇਖ ਕਰ ਭਰਮਾਈਏ ਮਨ ਹਿਰਦੇ ਕਪਟ। ਕਹਿੰਦੇ ਮਨ ਦੇ ਹਿਰਦੇ 'ਚ ਕਪਟ ਹੈ। ਕਪਟ ਉਹਨੂੰ ਕਹਿੰਦੇ ਆ ਜਿਹੜਾ ਸਾਫ਼ ਨਾ ਹੋਵੇ। ਪੱਟ ਕਹਿੰਦੇ ਆ ਰੇਸ਼ਮ ਨੂੰ, ਕਪਟ ਕਹਿੰਦੇ ਆ ਗੰਦੀ ਚੀਜ਼ ਨੂੰ। ਮਨ ਦੇ 'ਚ ਮੈਲ ਭਰੀ ਹੈ, ਭੇਖ ਕੁਛ ਹੋਰ ਬਣਾਇਆ ਹੈ। ਹਰ ਕਾ ਮਹਿਲ ਨਾ ਪਾਵਈ।
ਕਹਿੰਦੇ ਹਰ ਦੇ ਮਹਿਲ ਨੂੰ ਨਹੀਂ ਪਾ ਸਕਦਾ। ਜਿਹੜਾ ਭੇਖੀ ਹੈ ਨਾ, ਉਹ ਰੱਬ ਨੂੰ ਪਾ ਨਹੀਂ ਸਕਦਾ। ਦੁਨੀਆ ਭੇਖੀ ਨੂੰ ਰੱਬ ਮੰਨਦੀ ਹੈ, ਬਾਬਾ ਨਾਨਕ ਉਹਨੂੰ ਠੱਗ ਮੰਨਦਾ। ਸੱਜਣ ਠੱਗ ਇਹੋ ਜਿਹੇ ਸੀ, ਬੜੇ ਚਿੱਟੇ ਕੱਪੜੇ ਪਾਉਂਦਾ ਸੀ, ਬੜੀਆਂ ਲੋਕਾਂ ਦੀ ਸੇਵਾ ਕਰਨੀ, ਆਓ ਜੀ ਜਾਓ ਜੀ। ਲੇਕਿਨ ਰਾਤ ਨੂੰ ਕੀ ਕਰਨਾ? ਰਾਤ ਨੂੰ ਵੱਢ ਕੇ ਤਲ ਕੇ ਖਾ ਜਾਣਾ। ਉਹ ਦੇਖ ਕੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ 'ਚ ਲਿਖਿਆ ਕਿ ਇਹ ਬਾਣੇ ਕੁਛ ਹੋਰ ਪਾਉਂਦੇ ਆ, ਵਿੱਚੋਂ ਕੁਛ ਹੋਰ ਆ। ਹਰ ਕਾ ਮਹਿਲ ਨਾ ਪਾਵਈ। ਹੁਣ ਭੇਖੀ ਵਾਸਤੇ ਤਾਂ ਸੱਚਖੰਡ 'ਚ ਕੋਈ ਜਗ੍ਹਾ ਨਹੀਂ, ਕਪਟੀ ਵਾਸਤੇ ਕੋਈ ਜਗ੍ਹਾ ਨਹੀਂ ਸੱਚਖੰਡ 'ਚ। ਹਰ ਕਾ ਮਹਿਲ ਨਾ ਪਾਵਈ, ਹਰ ਦਾ ਮਹਿਲ ਤਾਂ ਮਿਲਿਆ ਨਹੀਂ, ਕਿਤੇ ਤਾਂ ਹੁਣ ਜਾਣਾ ਹੈ। ਮਰ ਵਿਸ਼ਟਾ ਮਹਿ ਸਮਾਈ। ਕਹਿੰਦੇ ਮਰਨ ਤੋਂ ਬਾਅਦ ਵਿਸ਼ਟਾ ਗੰਦਗੀ ਨੂੰ ਕਹਿੰਦੇ ਆ, ਗੰਦਗੀ ਦਾ ਕੀੜਾ ਬਣਨਾ। ਇਹ ਭੇਖੀ ਦਾ ਹਾਲ ਹੈ। ਜਿਹੜਾ ਅੱਖਾਂ ਮੀਚ ਮੀਚ ਕੇ ਦੱਸਦਾ ਨਾ, ਵਿਚਾਰਾ ਜਿਹਾ ਬਣ ਕੇ ਬਹੁਤ ਮਿੱਠਾ ਬੋਲਦਾ, ਕਦੇ ਹੱਥਾਂ ਬੰਨੂ, ਕਦੇ ਪੈਰਾਂ ਨੂੰ ਹੱਥ ਲਾਊ, ਕਦੇ ਕੁਛ ਕਰੂ, ਕਦੇ ਕੁਛ ਕਰੂ, ਅੰਦਰ ਸੱਪ ਦੇ ਫੰਨੀਆਂ ਦੇ ਮੰਗਣਾ ਜ਼ਹਿਰ ਭਰੀ ਪਈ ਹੈ। ਇਹਨੂੰ ਕਪਟੀ ਕਹਿੰਦੇ ਆ। ਲੁਕੋਇਆ ਨਹੀਂ ਲੁਕਦਾ ਇਹ ਕੰਮ। ਭੇਖੀ ਵਾਸਤੇ ਸ਼ਬਦ ਉਚਾਰਨ ਕੀਤਾ, ਹਰ ਕਾ ਮਹਿਲ ਨਾ ਪਾਵਈ ਮਰ ਵਿਸ਼ਟਾ ਮਹਿ ਸਮਾਏ। ਕਹਿੰਦੇ ਗੰਦਗੀ ਵਿੱਚ ਸਮਾਉਣਾ ਹੈ, ਗੰਦਗੀ ਦਾ ਕੀੜਾ ਬਣਨਾ, ਅਗਲਾ ਜਨਮ ਦੱਸ ਦਿੱਤਾ ਹੈ। ਕਹਿੰਦੇ ਗੰਦਗੀ ਦਾ ਕੀੜਾ ਬਣਨਾ ਹੈ ਭੇਖੀਆ। ਮਨ ਰੇ ਗ੍ਰਹਿ ਮਹਿ ਉਦਾਸ। ਕਹਿੰਦੇ ਆਪਣੇ ਗ੍ਰਹਿ ਦੇ ਵਿੱਚ, ਆਪਣੇ ਦੇਹ ਦੇ ਵਿੱਚ ਉਹਦਾ ਉਦਾਸ ਬਣ ਕੇ ਰਹਿ। ਲੋਕਾਂ ਨੂੰ ਦਿਖਾਉਣ ਦੀ ਕੀ ਲੋੜ ਹੈ? ਉਹਦਾ ਦਾਸ ਬਣ ਕੇ ਅੰਦਰ ਤੋਂ ਨੀਵਾਂ ਹੋ, ਉਹਦੇ ਕੋਲ ਨੀਵਾਂ ਹੋ ਜਿਹੜਾ ਤੇਰੇ ਅੰਦਰ ਵਸਦਾ ਹੈ। ਤੂੰ ਲੋਕਾਂ ਦੇ ਅੱਗੇ ਹੱਥ ਬੰਨ੍ਹਦਾ ਫਿਰਦਾ, ਲੋਕਾਂ ਦੇ ਅੱਗੇ ਨੀਵਾਂ ਹੋ ਹੋ ਦਿਖਾਉਂਦਾ। ਜਿੱਥੇ ਨੀਵਾਂ ਹੋਣਾ ਉਹ ਤੇਰੇ ਅੰਦਰ ਪਰਮਾਤਮਾ ਹੈ, ਉਹਦੇ ਕੋਲ ਨੀਵਾਂ।
ਜਦੋਂ ਤੱਕ ਤੇਰਾ ਮਨ ਨਹੀਂ ਨੀਵਾਂ ਹੁੰਦਾ, ਦੇਹ ਨੂੰ ਨੀਵੀਂ ਕਰਦਾ ਆਪਣੇ ਨੂੰ। ਇਹ ਭੇਖ ਇਹ ਦੇਹ ਨੂੰ ਥੱਲੇ ਪੈਰਾਂ 'ਚ ਸਿੱਟ ਦਿੰਦਾ, ਮਨ ਨਹੀਂ ਸਿੱਟਿਆ ਪੈਰਾਂ ਵਿੱਚ, ਮਨ ਨਹੀਂ ਸਿੱਟਿਆ, ਦੇਹ ਸਿੱਟੀ ਹੈ, ਸਰੀਰ ਸਿੱਟਿਆ। ਮਨ ਰੇ ਗ੍ਰਹਿ ਮੈਂ ਉਹ ਦਾਸ, ਕਹਿੰਦੇ ਉਹਦਾ ਦਾਸ ਬਣ ਜਾ। ਤੇਰੇ ਮਨ ਨੇ ਬਣਨਾ, ਸੌਦਾ ਮਨ ਦਾ, ਮਨ ਦੇਣਾ ਨੂੰ, ਮਨ ਤੋਂ ਨੀਵਾਂ ਹੋਣਾ। ਅਸੀਂ ਮਨ ਤੋਂ ਨੀਵਾਂ ਨਹੀਂ ਹੁੰਦੇ, ਦੇਹ ਤੋਂ ਨੀਵਾਂ ਹੁੰਦੇ ਆ, ਦੇਹ ਨੂੰ ਨੀਵੀਂ ਕਰਦੇ ਆ। ਮਨ ਉਸ ਤਰ੍ਹਾਂ ਹੀ ਹੈ, ਮਨ ਦੇ ਚ ਹੰਕਾਰ ਹੈ। ਮਨ ਹੀ ਮਨ ਰੇ ਗ੍ਰਹਿ ਮਹਿ ਦਾਸ। ਸੱਚ ਸੰਜਮ, ਕਹਿੰਦੇ ਜਿਹੜਾ ਸੱਚ ਹੈ ਸੰਜਮ, ਸੰਜਮ ਨਾਲ ਦਾਇਰੇ 'ਚ ਰਹਿਣਾ, ਲਾਲਕੀ ਨੂੰ ਪਾਰ ਨਹੀਂ ਕਰਨਾ, ਸਬਰ ਸੰਤੋਖ ਆਉਣਾ, ਉਹਦੇ ਨਾਲ ਹੀ ਰੱਜ ਜਾਣਾ। ਸਭ ਤੋਂ ਵੱਡਾ ਸਬਰ ਸੰਤੋਖ ਇਹ ਇੰਦਰੀਆਂ ਤੇ ਕਾਬੂ ਪਾਉਣਾ ਹੈ। ਜਦੋਂ ਇੰਦਰੀਆਂ ਵੱਸ ਵਿੱਚ ਆ ਗਈਆਂ, ਫੇਰ ਮਨ ਵੱਸ ਵਿੱਚ ਆਉਂਦਾ ਹੈ। ਪਹਿਲਾਂ ਇੰਦਰੀਆਂ ਨੇ ਵੱਸ ਵਿੱਚ ਆਉਣਾ। ਕਿਹੜੀਆਂ ਇੰਦਰੀਆਂ? ਇਹ ਅੱਖਾਂ ਹੈ, ਨੱਕ ਹੈ, ਕੰਨ ਹੈ, ਇਹ ਪੈਰ ਹੈ, ਹੱਥ ਹੈ। ਇਹ ਇੰਦਰੀਆਂ ਨਹੀਂ ਵੱਸ ਵਿੱਚ ਆਉਂਦੀਆਂ। ਅੱਖਾਂ ਕਿਤੇ ਰੁਕਦੀਆਂ ਦੇਖਣ ਤੋਂ? ਇਹ ਨੱਕ ਕਿਤੇ ਸੁੰਘਣ ਤੋਂ ਹਟਦਾ? ਇਹ ਕੰਨ ਕਿਤੇ ਸੁਣਨ ਤੋਂ ਹਟਦੇ ਆ? ਇਹ ਤੇ ਇੱਕ ਐਟੋਮੈਟਿਕ ਸੀ, ਕਿਤੇ ਲੰਘਦੇ ਜਾਂਦੇ ਖੁਸ਼ਬੂ ਆਉਂਦੀ ਹੈ, ਉਹ ਨੱਕ ਵਾਲੀ ਇੰਦਰੀ ਕਾਬੂ ਨਹੀਂ ਹੋਈ। ਕੋਈ ਲੰਘਦਾ ਜਾਂਦਾ, ਅੱਖਾਂ ਦੇਖਦੀਆਂ, ਕਾਬੂ ਨਹੀਂ ਆਈਆਂ। ਇਹਨਾਂ ਇੰਦਰੀਆਂ ਤੇ ਕਾਬੂ ਪਾਉਣ ਦੇ ਨਾਲ ਹੀ ਸਾਧੂ ਸੰਤ ਬਣਦਾ ਹੈ। ਪਾਠ ਕਰ ਰਿਹਾ ਹੁੰਦਾ, ਮਾੜਾ ਜਿਹਾ ਦਰਵਾਜ਼ਾ ਖੜਕਦਾ, ਜਦੇ ਦਰਵਾਜ਼ੇ ਕੰਨੀ ਨੂੰ ਦੇਖਦਾ ਵੀ ਕੌਣ ਆਇਆ, ਕੌਣ ਗਿਆ।
ਸੱਚ ਸੰਜਮ ਕਰਨੀ ਸੋ ਕਰੇ। ਕਹਿੰਦਾ ਜਿਹੜਾ ਸੱਚ ਕਰਦਾ, ਸੰਜਮ ਕਰਦਾ, ਇਹਨਾਂ ਤੇ ਕਾਬੂ ਪਾ ਕੇ ਰੱਖਦਾ, ਗੁਰਮੁਖ ਹੋਏ, ਉਹ ਫਿਰ ਗੁਰਮੁਖ ਬਣਦਾ, ਪ੍ਰਗਾਸ, ਫਿਰ ਪ੍ਰਗਾਸ ਹੋ ਜਾਂਦਾ। ਬਿਨਾ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਜਦੋਂ ਤੱਕ ਸਬਰ ਨਹੀਂ ਆਇਆ ਉਦੋਂ ਤੱਕ ਪ੍ਰਕਾਸ਼ ਨਹੀਂ ਹੁੰਦਾ, ਉਨੀ ਦੇਰ ਤੱਕ ਗੁਰਮੁਖ ਨਹੀਂ ਬਣਦਾ। ਸੱਚ ਸੰਜਮ ਕਰਨੀ ਸੋ ਕਰੇ, ਗੁਰਮੁਖ ਹੋਏ ਪ੍ਰਗਾਸ। ਕਹਿੰਦੇ ਗੁਰਮੁਖ ਹੋ ਜਾਂਦਾ, ਪ੍ਰਗਾਸ ਹੋ ਜਾਂਦਾ ਜਦੋਂ ਸਬਰ ਆ ਗਿਆ। ਰਹੋ। ਗੁਰ ਕੇ ਸ਼ਬਦ ਮਨ ਜੀਤਿਆ। ਕਹਿੰਦੇ ਮਨ ਕਿਸ ਤਰ੍ਹਾਂ ਜਿੱਤਿਆ ਗਿਆ? ਮਨ ਕਿਤੇ ਜਿੱਤ ਹੁੰਦਾ? ਸ਼ਬਦ ਦੇ ਨਾਲ ਜਿੱਤਿਆ ਜਾਂਦਾ। ਇਹ ਲੜਾਈ ਹੈ ਨਾ ਜਿਹੜੀ ਮਨ ਦੀ, ਇਹ ਸ਼ਬਦ ਦੇ ਨਾਲ ਜਿੱਤੀ ਜਾਂਦੀ। ਸ਼ਬਦ ਇਸ ਮਨ ਨੂੰ ਫਿਰ ਲੜਾਈ ਵਿੱਚ ਮਾਰ ਦਿੰਦਾ ਹੈ। ਸ਼ਬਦ ਮਾਰਦਾ ਇਸ ਮਨ ਨੂੰ। ਮਨ ਤਾਂ ਬਹੁਤ ਕੁਝ ਮੰਗਦਾ। ਮਨ ਤਾਂ ਕਹਿੰਦਾ ਮੈਂ ਰਾਜਾ ਬਣ ਜਾਵਾਂ, ਮਨ ਤਾਂ ਕਹਿੰਦਾ ਮੈਨੂੰ ਲੱਖਾਂ ਇਸਤਰੀਆਂ ਮਿਲ ਜਾਣ, ਮਨ ਤਾਂ ਬੜਾ ਕੁਝ ਮੰਗਦਾ ਹੈ। ਮਨ ਕਾ ਮਾਰਨ ਸ਼ਬਦ ਹੈ, ਸ਼ਬਦ ਇਹਨੂੰ ਮਾਰ ਦਿੰਦਾ ਹੈ। ਗੁਰ ਕੇ ਸ਼ਬਦ ਮਨ ਜੀਤਿਆ। ਇਹੀ ਤਾਂ ਉਪਦੇਸ਼ ਕੀਤਾ ਸੀ, ਮਨ ਜੀਤੇ ਜੱਗ ਜੀਤ। ਜਿਹਨੇ ਮਨ ਜਿੱਤ ਲਿਆ ਉਹਨੇ ਜੱਗ ਤੇ ਜਿੱਤ ਪ੍ਰਾਪਤ ਕਰ ਲਿੱਤੀ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਵਾਈ ਦੇ ਦਿੱਤੀ ਹੈ ਮਨ ਨੂੰ ਜਿੱਤਣੇ ਵਾਸਤੇ, ਮਨ ਨੂੰ ਮਾਰਨ ਵਾਸਤੇ। ਗੁਰ ਕੇ ਸ਼ਬਦ ਮਨ ਜੀਤਿਆ ਗਤ, ਕਹਿੰਦੇ ਗਤੀ ਹੋ ਗਈ।
ਮੁਕਤ, ਮੁਕਤੀ ਹੋ ਗਈ। ਜਦੋਂ ਮਨ ਜਿੱਤਿਆ ਗਿਆ, ਮੁਕਤੀ ਹੋ ਗਈ। ਇਹ ਮੁਕਤੀ ਕਰਨ ਵਾਸਤੇ ਤਾਂ ਹੀ ਤਾਂ ਭੋਗ ਪਾਉਂਦੇ ਆ। ਕਿੱਡਾ ਅਡੰਬਰ, ਲੱਖਾਂ ਹੀ ਖਰਚੇ, ਇੱਧਰ ਕੋਈ ਖਰਚਾ ਹੋਇਆ ਹੀ ਨਹੀਂ। ਐ ਸ਼ਬਦ ਨੇ ਉਹ ਗਤੀ ਕਰਤੀ, ਸ਼ਬਦ ਨੇ ਮੁਕਤੀ ਕਰਤੀ। ਇਹੀ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਖੇਲ ਰਚਾਇਆ ਸੀ ਕਿ ਦੁਨੀਆ ਇਹ ਜਿਹੜੇ ਫਜ਼ੂਲ ਦੇ ਖਰਚੇ ਕਰਦੀ ਨਾ, ਪੰਡਤ ਬੜੇ ਤੰਗ ਕਰਦੇ ਸੀ, ਕਦੇ ਕਿਤੇ ਲੈ ਜਾਣਾ ਗਤੀ ਕਰਨ, ਕਦੇ ਕਿਤੇ। ਅੱਜ ਵੀ ਲੱਖਾਂ ਹੀ ਰੁਪਈਆ ਖਰਚਾ ਹੁੰਦਾ ਮਰਨ ਤੋਂ ਬਾਅਦ। ਇੱਕ ਪਸ਼ੂ ਮਰਦਾ, ਉਹਦੇ ਪੈਸੇ ਵੱਟੇ ਜਾਂਦੇ ਆ, ਹੱਡ ਵਿਕਦੇ ਆ, ਚੰਮ ਵਿਕਦਾ। ਪਸ਼ੂ ਮਰਨ ਦੇ ਨਾਲ ਆਮਦਨ ਹੁੰਦੀ ਹੈ, ਇਹ ਮਨੁੱਖ ਮਰਨ ਦੇ ਨਾਲ ਖਰਚਾ ਛਿੜਦਾ ਹੈ। ਇਹ ਖਰਚਾ ਨਿਬੇੜਿਆ ਸੀ ਬਾਬੇ ਨਾਨਕ ਨੇ ਸ਼ਬਦ ਦੇ ਨਾਲ, ਲੇਕਿਨ ਅਸੀਂ ਗਿਆਨੀਆਂ ਨੇ ਲੋਕਾਂ ਨੂੰ ਫਸਾ ਦਿੱਤਾ। ਗਰੀਬ ਕਿੱਧਰ ਜਾਵੇ? ਗਰੀਬ ਵਾਸਤੇ ਕੋਈ ਜਗ੍ਹਾ ਨਹੀਂ। ਉਹ ਤਾਂ ਸੱਪ ਦੇ ਮੂੰਹ 'ਚ ਡੱਡੀ ਹੈ, ਖਾਂਦਾ ਤਾਂ ਕੋਹੜੀ ਨਹੀਂ ਕਲੰਕੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਤਰਸ ਕਰਦੇ ਆ, ਕਹਿੰਦੇ ਭਾਈ ਸ਼ਬਦ ਨਾਲ ਤੇਰੀ ਗਤੀ ਹੋ ਜਾਣੀ ਹੈ, ਸ਼ਬਦ ਨਾਲ ਤੇਰੀ ਮੁਕਤੀ ਹੋ ਜਾਣੀ। ਗੁਰ ਕੇ ਸ਼ਬਦ ਮਨ ਜੀਤਿਆ, ਗਤ ਮੁਕਤ ਘਰੇ ਮਹਿ ਪਾਏ। ਕਹਿੰਦੇ ਘਰ ਦੇ ਵਿੱਚੇ ਰੱਬ ਨੂੰ ਪਾ ਲਿਆ, ਰੱਬ ਨੂੰ ਪਾ ਲਿਆ, ਮੁਕਤੀ ਹੋ ਗਈ। ਮਨ ਜਿੱਤਿਆ, ਗਤੀ ਹੋ ਗਈ, ਮੁਕਤੀ ਹੋ ਗਈ, ਰੱਬ ਨੂੰ ਪਾ ਲਿਆ। ਇਹ ਕਿਹੜੀ ਤਾਕਤ ਹੈ ਗੁਰੂ ਦੇ ਸਿੱਖੋ? ਇਹ ਸ਼ਬਦ ਦੀ ਤਾਕਤ ਹੈ। ਇਹ ਸਾਡਾ ਕਾਰਜ ਸ਼ਬਦ ਨੇ ਸਵਾਰਿਆ। ਸਾਡੇ ਮਨ ਦੇ ਸ਼ੰਕਾ ਹੈ ਕਿ ਸਾਡਾ ਕੰਮ ਤਾਂ ਲੱਡੂਆਂ ਦੇ ਡੱਬੇ ਨੇ ਸਵਾਰਤਾ, ਲੱਡੂਆਂ ਦਾ ਡੱਬਾ ਚੜਾਇਆ, ਕੰਮ ਬਣ ਗਿਆ। ਕਿਤੇ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਤ? ਲਿਖਤ ਤਾਂ ਬਾਬਾ ਨਾਨਕ ਦਾ ਪੈਸੇ ਤੋਂ ਮੁਕਤ।
26ਵੀਂ ਪੌੜੀ ਜਪਜੀ ਸਾਹਿਬ ਦੀ ਅਮੁੱਲ ਵਾਲੀ ਹੈ। ਜਿਹੜੀ ਚੀਜ਼ ਮੁੱਲ ਨਹੀਂ ਮਿਲਦੀ, ਉਹ ਰੱਬ ਨੂੰ ਪ੍ਰਵਾਨ ਹੈ। ਮੁੱਲ ਵਾਲੀ ਚੀਜ਼ ਰੱਬ ਲੈਂਦਾ ਨਹੀਂ। ਉਹਨੇ ਤਾਂ ਨਿਬੇੜਿਆ, ਨਾ ਉਹ ਮੁੱਲ ਕਿਸੇ ਨੂੰ ਦਿੰਦਾ, ਨਾ ਮੁੱਲ ਵਾਲੀ ਚੀਜ਼ ਲੈਂਦਾ। ਇਹ ਨਹੀਂ ਕਿ ਰੱਬ ਸਾਨੂੰ ਪੁੱਤ ਵੀ ਮੁੱਲ ਦਿੰਦਾ, ਉਹ ਨਹੀਂ ਪੁੱਤ ਮੁੱਲ ਦਿੰਦਾ, ਉਹ ਤਾਂ ਦਾਨ ਕਰਦਾ, ਮੁਫਤ ਦਿੰਦਾ। ਉਹਦੇ ਘਰ ਵਿੱਚ ਤਾਂ ਮੁਫਤ ਦਾ ਕੰਮ ਹੈ, ਅਮੁੱਲ ਦਾ ਕੰਮ ਹੈ। ਕਰਕੇ ਦਿਖਾ ਵੀ ਦਿੱਤਾ। ਮੋਦੀ ਖਾਨੇ ਦੇ ਚ 13 ਹੀ ਤੋਲੀ ਜਾਂਦਾ, ਧੜੀਆਂ ਪਾਈ ਜਾਂਦਾ, ਵੱਧਦਾ ਹੀ ਨਹੀਂ ਅੱਗੇ। ਲਟਾਤਾ, ਕਹਿੰਦੇ ਮੋਦੀ ਖਾਨਾ ਲਟਾਤਾ। ਬਾਬਾ ਨਾਨਕ ਮੁਫਤ ਹੀ ਲੋਕਾਂ ਨੂੰ ਰਾਸ਼ਨ ਵੰਡੀ ਜਾਂਦਾ। ਕਿਉਂ? ਉਹਨੇ ਰੱਬ ਦੇ ਘਰ ਦੀ ਰੀਤ ਰਿਵਾਜ ਨੂੰ ਦੱਸਿਆ ਕਿ ਰੱਬ ਦੇ ਘਰ ਦੇ ਕੋਈ ਚੀਜ਼ ਨਾ ਮੁੱਲ ਮਿਲਦੀ ਹੈ, ਨਾ ਵੇਚੀ ਜਾਂਦੀ ਹੈ। ਹਰ ਕਾ ਨਾਮ ਧਿਆਈਐ, ਕਹਿੰਦੇ ਹਰ ਦੇ ਨਾਮ ਨੂੰ ਧਿਆ। ਸਤ ਸੰਗਤ ਮੇਲ ਮਲਾਏ। ਜਿਹੜੀ ਸਤ ਸੰਗਤ ਆ, ਇਹ ਫਿਰ ਮੇਲ ਮਿਲਾਉਂਦੀ ਹੈ ਰੱਬ ਦੇ ਨਾਲ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੈ। ਜਿੱਥੋਂ ਕੇਵਲ ਨਾਮ ਦਾ ਪਖਿਆਨ ਹੁੰਦਾ, ਉਸ ਨੂੰ ਸਤ ਸੰਗਤ ਕਹਿੰਦੇ। ਹਰ ਕਾ ਨਾਮ ਧਿਆਈਏ, ਸਤ ਸੰਗਤ ਮੇਲ ਮਲਾਏ। ਜੇ ਲੱਖ ਇਸਤਰੀਆਂ ਭੋਗ ਕਰਹਿ, ਮਨ ਸੁੰਨ ਹੋ ਜਾਂਦਾ ਸੁਣ ਕੇ। ਇੱਕ ਇਸਤਰੀ ਨਹੀਂ, ਦੋ ਨਹੀਂ, ਚਾਰ ਨਹੀਂ, ਲੱਖਾਂ ਇਸਤਰੀਆਂ ਨਾਲ ਭੋਗ ਕਰ ਲਾ ਕਹਿੰਦੇ। ਜੇ ਲੱਖ ਇਸਤਰੀਆਂ ਭੋਗ ਕਰਹਿ, ਨਵ ਖੰਡ ਰਾਜ ਕਮਾਵੇ। ਨੌਵਾਂ ਖੰਡਾਂ ਦਾ ਰਾਜ ਮਿਲ ਗਿਆ, ਲੱਖਾਂ ਇਸਤਰੀਆਂ ਨਾਲ ਭੋਗ ਬਿਲਾਸੇ ਕਰ ਲਏ। ਜੇ ਲੱਖ ਇਸਤਰੀਆਂ ਭੋਗ ਕਰੇ, ਨਵ ਖੰਡ ਰਾਜ ਕਮਾਏ। ਇਹੀ ਤਾਂ ਚਾਹੁੰਦਾ ਹੈ, ਇਹੀ ਤਾਂ ਸਾਡੀ ਇੱਛਾ ਹੈ ਕਿ ਰੋਜ਼ ਸੋਹਣੀਆਂ ਇਸਤਰੀਆਂ ਮਿਲਣ, ਸਾਰੀ ਦੁਨੀਆ ਦਾ ਰਾਜ ਮਿਲ ਜਾਵੇ। ਇਹੀ ਤਾਂ ਸੁੱਖਾਂ ਸੁੱਖਦਾ ਰੋਜ਼, ਇਹੀ ਤਾਂ ਮੱਥੇ ਟੇਕਦਾ ਰੋਜ਼।
ਜੇ ਲੱਖ ਇਸਤਰੀਆਂ ਭੋਗ ਕਰੇ, ਨਵਖੰਡ ਰਾਜ ਕਮਾਵੈ, ਬਿਨ ਸਤਿਗੁਰ ਸੁਖ ਨਾ ਪਾਵਈ। ਕਹਿੰਦੇ ਭਾਈ ਸੁੱਖ ਤਾਂ ਸਤਿਗੁਰ ਨਾਲ ਮਿਲਣਾ ਸੀ, ਉਹ ਤਾਂ ਪਾਇਆ ਨਹੀਂ। ਕਿ ਸਤਿਗੁਰ ਨੇ ਤਾਂ ਸੰਜਮ ਦੱਸਿਆ ਸੀ, ਸੰਜਮ ਤਾਂ ਤੋੜ ਦਿੱਤਾ ਆਪਾਂ ਨੇ। ਆਪਾਂ ਤਾਂ ਲੋਕਾਂ ਨਾਲ ਵਰਤਣਾ ਹੈ, ਚਾਹੇ ਝੂਠੇ ਨੇਮ ਚੱਕ ਕੇ ਵਰਤੀਏ। ਕਿੱਡਾ ਜ਼ੁਲਮ ਕਰਦਾ ਬਾਬੇ ਨਾਨਕ ਨੂੰ ਨਾਲ ਕਲੰਕ ਲਾਉਂਦਾ ਹੈ। ਬਾਬੇ ਨਾਨਕ ਦਾ ਵੀ, ਗੁਰੂ ਗ੍ਰੰਥ ਸਾਹਿਬ ਨੂੰ ਵੀ ਨਾਲ ਕਲੰਕੀ ਬਣਾ ਲਿਆ। ਕਾਹਦੇ ਵਾਸਤੇ? ਇਹ ਸੋਭਾ, ਇਹ ਵਡਿਆਈ ਕਰਕੇ। ਹਿਸਾਬ ਮਿਲਦਾ ਹੈ, ਧਿਆਨ ਦਿਓ, ਹਿਸਾਬ ਮਿਲਿਆ ਹੋਊਗਾ ਜਾਂ ਮਿਲਣਾ ਬਾਕੀ ਆ ਹਲੇ। ਕਿਸੇ ਨੇ ਮੱਝ ਵੇਚਤੀ ਕੱਟਾ ਲਾ ਕੇ, ਉਹ ਮੱਝ ਦੁੱਧ ਨਾ ਦਵੇ, ਉਹ ਪੈਸੇ ਬਾਕੀ ਕਰਿਆ ਆ। ਉਹ ਕਹਿੰਦਾ ਪੈਸੇ ਦੇ, ਉਹ ਕਹਿੰਦਾ ਮੱਝ ਤੇਰੀ ਮਿਲਦੀ ਨਹੀਂ, ਦੁੱਧ ਨਹੀਂ ਦਿੰਦੀ, ਤਾਂ ਕੱਟਾ ਲਾ ਕੇ ਵੇਚੀ ਹੈ। ਰੌਲਾ ਪੈ ਗਿਆ। ਕਹਿੰਦੇ ਨੇਮ ਚੱਕੋ। ਨੇਮ ਚੱਕ ਲਿਆ, ਦੋਨਾਂ ਨੇ ਚੱਕ ਲਿਆ। ਉਹ ਕਹਿੰਦਾ ਕੱਟਾ ਲਾਇਆ, ਉਹ ਕਹਿੰਦਾ ਪੈਸੇ ਮਾਰੇ ਆ। ਰੱਬ ਨੇ ਦੋਨਾਂ ਨੂੰ ਸਜ਼ਾ ਦੇ ਦਿੱਤੀ। ਉਹਦੀ ਮੱਝ ਮਰ ਗਈ, ਉਹਦੀ ਲੱਤ ਟੁੱਟ ਗਈ। ਇਹ ਦੇਖਣ ਵਾਲੀਆਂ ਗੱਲਾਂ ਹੈ। ਉਹਦੀ ਮੱਝ ਮਰ ਗਈ, ਉਹਦੀ ਲੱਤ ਟੁੱਟ ਗਈ, ਦੋਨਾਂ ਨੂੰ ਸਜ਼ਾ ਮਿਲ ਗਈ। ਐਕਣੇ ਸਜ਼ਾ ਭੋਲਿਓ ਭਟਕਿਓ, ਨੇਮ ਨਾ ਚੱਕੋ, ਤੁਹਾਨੂੰ ਸਜ਼ਾ ਦੇ ਦੇਣੀ ਆ ਬਾਬੇ ਨਾਨਕ ਨੇ। ਇਹੀ ਤਾਂ ਸਿੱਖਿਆ ਲੈਣ ਵਾਸਤੇ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਆ। ਦੋਨੇ ਗਲ ਗਏ। ਨੇਮ ਤਾਂ ਝੂਠਾ ਵੀ ਤੇ ਸੱਚਾ ਵੀ, ਬਾਬੇ ਨਾਨਕ ਨੂੰ ਕਿਉਂ ਪਲੀਤ ਕਰਦੇ ਆ ਵਿੱਚ? ਖੜੇ ਰਹੋ ਜਿੱਥੇ ਖੜੇ ਆ। ਬਿਨ ਸਤਿਗੁਰ ਸੁਖ ਨਾ ਪਾਵਈ, ਫਿਰ ਫਿਰ ਜੂਨੀ ਪਾਹੇ। ਕਹਿੰਦਾ ਫਿਰ ਫਿਰ ਜੂਨੀਆਂ ਦੇ ਵਿੱਚ ਪੈਣਾ ਹੈ। ਕਿਹਨੇ ਪੈਣਾ ਜੂਨੀਆਂ ਵਿੱਚ? ਜਿਹਨੇ ਲੱਖਾਂ ਇਸਤਰੀਆਂ ਨਾਲ ਭੋਗ ਵਿਲਾਸੇ ਕੀਤੇ, ਰਾਜ ਕੀਤੇ ਆ ਜਿਨ੍ਹਾਂ ਨੇ, ਉਹ ਜੂਨੀਆਂ ਵਿੱਚ ਪੈਣਗੇ, ਮੁਕਤ ਨਹੀਂ ਹੋ ਸਕਦੇ। ਬਿਨ ਸਤਿਗੁਰ ਸੁਖ ਨ ਪਾਵਈ, ਫਿਰ ਫਿਰ ਜੋਨੀ ਪਾਹੇ। ਹਰ ਹਾਰ ਕੰਠ ਜਿਨੀ ਪਰਹਰਿਆ। ਕਹਿੰਦੇ ਜਿਹਨੇ ਹਰ ਦੇ ਨਾਮ ਦਾ ਹਾਰ ਪਾਇਆ ਹੈ, ਹਰ ਦੇ ਨਾਮ ਦਾ ਹਾਰ, ਇੱਕ ਹਾਰ ਤਾਂ ਗਲ ਵਿੱਚ ਪਾਇਆ ਜਾਂਦਾ ਹੈ, ਇੱਕ ਹਾਰ ਜਿਹੜਾ ਨਾਮ ਦਾ ਹਾਰ ਹੈ ਉਹ ਮਨ ਵਿੱਚ ਪਾਇਆ ਜਾਂਦਾ ਹੈ। ਹਰ ਹਾਰ ਕੰਠ ਜਿਨੀ ਪਰਹਰਿਆ, ਗੁਰ ਚਰਨੀ ਚਿੱਤ ਲਾਏ। ਕਹਿੰਦਾ ਸ਼ਬਦ ਦੇ ਨਾਲ ਚਿੱਤ ਲਾ ਲੈ।
ਜਦੋਂ ਸ਼ਬਦ ਦੇ ਨਾਲ ਚਿੱਤ ਲਾਇਆ, ਤਿੰਨਾਂ ਪਿੱਛੇ ਰਿੱਧ ਸਿੱਧ ਫਿਰੇ। ਕਹਿੰਦਾ ਉਹਨਾਂ ਪਿੱਛੇ ਰਿੱਧੀਆਂ ਸਿੱਧੀਆਂ ਉਹਨਾਂ ਪਿੱਛੇ ਭੱਜੀਆਂ ਫਿਰਦੀਆਂ। ਤਿੰਨਾਂ ਪਿੱਛੇ ਰਿੱਧ ਸਿੱਧ ਫਿਰੇ, ਉਹਨਾਂ ਤਿਲ ਨਾ ਤਮਾਏ। ਕਹਿੰਦੇ ਹੋਰ ਕੋਈ ਚੀਜ਼ ਇੱਕ ਤਿਲ ਜਿੰਨਾ ਵੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੀ, ਜਿਨ੍ਹਾਂ ਨੇ ਸ਼ਬਦ ਨੂੰ ਧਿਆਇਆ, ਜਿਹਨਾਂ ਨੇ ਨਾਮ ਦਾ ਹਾਰ ਆਪਣੇ ਮਨ ਦੇ ਚ ਪਾਇਆ। ਜੋ ਪ੍ਰਭ ਭਾਵੇ ਸੋ ਥੀਐ। ਕਹਿੰਦਾ ਜਿਹੜਾ ਰੱਬ ਨੂੰ ਭਾਉਂਦਾ ਸਾਨੂੰ ਉਹ ਥਿਆ ਜਾਂਦਾ ਹੈ। ਜੋ ਪ੍ਰਭ ਭਾਵੇ ਸੋ ਥੀਏ, ਅਵਰ ਨਾ ਕਰਨਾ ਜਾਏ। ਕਹਿੰਦੇ ਹੋਰ ਕੁਝ ਨਹੀਂ ਕੀਤਾ ਜਾ ਸਕਦਾ, ਨਾ ਸਾਨੂੰ ਕੁਝ ਹੋਰ ਮਿਲਦਾ ਹੈ। ਜੋ ਰੱਬ ਨੂੰ ਭਾਉਂਦਾ ਹੈ ਸਾਨੂੰ ਮਿਲ ਗਿਆ, ਰੱਬ ਨੂੰ ਨਹੀਂ ਭਾਉਂਦਾ ਸੀ ਨਹੀਂ ਮਿਲਦਾ। ਜੋ ਪ੍ਰਭ ਭਾਵੇ ਸੋ ਥੀਐ, ਜੋ ਰੱਬ ਨੂੰ ਭਾਉਂਦਾ ਸੀ ਸਾਨੂੰ ਥਿਆ ਗਿਆ। ਲੇਕਿਨ ਹੁਣ ਨੇਮ ਚੱਕਣ ਨਾਲ ਦੱਸੋ ਕੀ ਬਣ ਸਕਦਾ ਹੈ? ਨੇਮ ਚੱਕਣ ਨਾਲ ਰਾਜ ਮਿਲ ਜੂ ਹੁਣ? ਉਹ ਤਾਂ ਜੋ ਰੱਬ ਨੂੰ ਭਾਉਂਦਾ ਸੀ ਸਾਨੂੰ ਮਿਲ ਜਾਣਾ ਹੈ। ਇਹ ਸਾਡੇ ਮਨ ਦਾ ਹਰਾਮੂਪਣਾ ਹੈ। ਅਸੀਂ ਰੱਬ ਨਾਲ ਚਲਾਕੀ ਕਰਦੇ ਹਾਂ, ਬੜੇ ਸ਼ਰੀਫ ਬਣਦੇ ਹਾਂ, ਬੜੇ ਮੱਥੇ ਟੇਕਦੇ ਹਾਂ, ਲੇਕਿਨ ਰੱਬ ਨੂੰ ਮਰਾਸੀ ਦੱਸਦੇ ਹਾਂ। ਜੋ ਪ੍ਰਭ ਭਾਵੇ ਸੋ ਥੀਏ, ਅਵਰ ਨ ਕਰਨਾ ਜਾਏ। ਜਨ ਨਾਨਕ ਜੀਵੈ ਨਾਮ ਲੈ। ਉਹ ਨਾਨਕ ਬਚਨ ਕਰਦੇ, ਕਹਿੰਦੇ ਨਾਮ ਲੈ ਲੈ, ਇਹ ਨੇਮ ਚੱਕਣੇ ਨਾਲ ਤੂੰ ਨਾਮ ਲੈ ਲੈ, ਤੂੰ ਸਿਮਰਨ ਕਰ ਲੈ। ਜਨ ਨਾਨਕ ਨਾਮ ਲੈ, ਹਰ ਦੇਵੋ ਸਹਿਜ ਸੁਭਾਏ। ਕਹਿੰਦੇ ਰੱਬ ਤੈਨੂੰ ਫਿਰ ਆਪਣੇ ਆਪ ਹੀ ਦੇ ਦੇਗਾ, ਸਹਿਜ ਸੁਭਾਅ ਤੈਨੂੰ ਦੇ ਦੇਗਾ, ਪਰ ਤੂੰ ਨਾਮ ਜਪ ਲੈ। ਜਨ ਨਾਨਕ ਜੀਵੇ ਨਾਮ ਲੈ। ਕਹਿੰਦੇ ਜਦੋਂ ਤੂੰ ਨਾਮ ਲੈਣੇ ਵਾਸਤੇ ਜਿਉਣ ਲੱਗ ਗਏ ਨਾ, ਹਰ ਦੇਵੋ, ਕਹਿੰਦੇ ਹਰ ਤੈਨੂੰ ਦੇ ਦੂਗਾ ਸਹਿਜ ਸੁਭਾਏ। ਸਹਿਜ ਨਾਲ ਰੱਬ ਨੂੰ ਮਿਲਣ ਦੇ ਵਾਲੀ ਪਦਵੀ ਹੈ। ਸਹਿਜ ਸੁਭਾਅ ਕਹਿੰਦੇ ਰੱਬ ਦਾ ਸੁਭਾਅ ਹੈ, ਉਹ ਆਪਣੇ ਆਪ ਹੀ ਦੇ ਦਿੰਦਾ। ਜਦੋਂ ਨਾਮ ਜਪਦੇ ਆ ਕਹਿੰਦੇ ਰੱਬ ਦਾ ਸੁਭਾਅ ਹੈ, ਰੱਬ ਦਾ ਸਹਿਜ ਸੁਭਾਅ ਹੈ, ਉਹ ਆਪਣੇ ਆਪ ਹੀ ਦੇ ਦਿੰਦਾ, ਫਿਰ ਮੰਗਣਾ ਨਹੀਂ ਪੈਂਦਾ ਉਸ ਤੋਂ।
ਜਨ ਨਾਨਕ ਜੀਭੇ ਨਾਮ ਲਹਿ, ਹਰਿ ਦੇਵੋ ਸਹਿਜ ਸੁਭਾਇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਣੀ ਜਾਣ ਗੁਰੂ ਹੈ। ਇੱਥੇ ਝੂਠ ਨਹੀਂ ਚੱਲਦਾ, ਇੱਥੇ ਪਖੰਡ ਨਹੀਂ ਚੱਲਦਾ, ਇੱਥੇ ਚਲਾਕੀ ਨਹੀਂ ਚੱਲਦੀ। ਇਹ ਤਾਂ ਭੋਲੇ ਪਾਤਸ਼ਾਹ ਹੈ। ਜਿਹੜਾ ਭੋਲਾ ਹੈ, ਕਿਹੋ ਜਿਹਾ ਭੋਲਾ? ਛੱਜੂ ਝੂਰ ਵਰਗਾ ਭੋਲਾ। ਨਾ ਬੋਲਿਆ ਜਾਂਦਾ ਸੀ, ਨਾ ਕੰਨਾਂ ਤੋਂ ਸੁਣਦਾ ਸੀ। ਉਸ ਨੂੰ ਇਹ ਦਾਤ ਦਿੱਤੀ ਹੈ। ਬੜੇ ਚਲਾਕ ਵਿਦਵਾਨ ਬੈਠੇ ਸੀ ਵਿੱਚ, ਖਾਲੀ ਰਹਿ ਗਏ। ਸੋ ਸਤਸੰਗਤ ਜੀ, ਬਾਬੇ ਨਾਨਕ ਦੇ ਬਾਣੀ ਦੇ ਰਾਹੀਂ ਉਪਦੇਸ਼ ਕਰਦੇ ਆ। ਆਓ ਆਪਾਂ ਵੀ ਬਾਬੇ ਨਾਨਕ ਤੋਂ ਕੁਝ ਪ੍ਰਾਪਤ ਕਰੀਏ, ਇਹਨਾਂ ਝੂਠੀਆਂ ਚਲਾਕੀਆਂ ਨੂੰ ਛੱਡੀਏ, ਨੀਵੇਂ ਹੋ ਕੇ ਬਾਬੇ ਨਾਨਕ ਦੇ ਦਰਬਾਰ ਤੇ ਆਈਏ। ਇਹ ਸਹਿਜ ਸੁਭਾਅ ਹੈ ਬਾਬੇ ਨਾਨਕ ਦਾ, ਸਭ ਦੀਆਂ ਝੋਲੀਆਂ ਭਰ ਕੇ ਭੇਜਦਾ। ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।